ਸੋ ਗੱਲ ਕਰਨ ਲੱਗੇ ਲੋਕ ਤੱਥ, ਬਜ਼ੁਰਗਾਂ ਦੀ ਰੂਹ ਦੀ ਖੁਰਾਕ, ਸੱਚੀਆਂ ਗੱਲਾਂ, ਲੋਕ ਤੱਥ। ਜਿਹੜੀਆਂ ਸੱਚੀਆਂ ਗੱਲਾਂ ਸਾਨੂੰ ਚਾਚਿਆਂ ਕੋਲੋਂ ਮਿਲਦੀਆਂ, ਤਾਇਆਂ ਕੋਲੋਂ ਮਿਲਦੀਆਂ ਨੇ। ਔਰ ਸਾਢੇ ਤਿੰਨ ਚਾਰ ਸੌ ਮੇਰੀ ਜਾਨ ਬਣੀ, ਸਾਢੇ ਤਿੰਨ ਚਾਰ ਸਾਲ ਦੀ ਗੱਲ ਆ ਮੇਰੇ ਖਿਆਲ 'ਚ, ਜੇ ਕਿਤੇ ਤਾਏ ਵਰਗਾ ਚਾਚੇ ਸੀ, ਜਿਵੇਂ ਹੁੰਦੇ ਚ ਤੂੜੀ ਨਿਕਲਦੀ ਹੈ, ਜੇ ਕਿਤੇ ਤਾਇਆ ਥੋੜਾ ਜਿਹਾ ਖੰਘਦਾ ਹੋਵੇ ਪਰ ਤਾਂ ਕਿਉਂਕਿ ਕਰੋਨਾ ਆਇਆ ਸੀ ਨਾ, ਪਤਾ ਵੀ ਤਾਇਆ ਖੰਘੀ ਜਾਂਦਾ, ਕਿਤੇ ਹੋਰ ਤਾਂ ਨਹੀਂ ਕਰੋਨਾ ਚ।
ਰਵੀਪਾਲ ਸੰਦੀਪ ਸਹੋਤੇ ਹੋਣਾ ਦਾ, ਨਿਰਮਲ ਸਿੰਘ ਨਿੰਮਾ ਡਰਾਈਵਰ, ਖਬਰ ਫਾਸਟ ਚੈਨਲ, ਜੋਸ਼ੀ ਜੀ ਜਗਬਾਣੀ kapurthala, ਬਹੁਤ ਬਹੁਤ ਜੀ ਆਇਆਂ ਨੂੰ, ਅਹ ਜਿੰਨਾ ਮੀਡੀਆ, ਇਲੈਕਟ੍ਰੋਨਿਕ ਮੀਡੀਆ ਪਹੁੰਚਿਆ ਸਾਡੇ ਦਰਬਾਰ। ਉਹ ਇਲਾਕਾ ਹੈ ਜਿਹਦੇ ਲਾਗੇ ਅਹ, ਕੁਲਦੀਪ ਭਾਜੀ ਬਿਆਸ ਦਰਿਆ ਵਗਦਾ ਹੈ। ਖਵਾਜਾ ਸਾਹਿਬ ਦੀ ਚੜ੍ਹਦੀ ਕਲਾ ਇਸ ਇਲਾਕੇ ਦੇ ਉੱਤੇ। ਔਰ ਆਓ ਜੀ ਸਾਡੇ ਮੁੱਖ ਸੇਵਾਦਾਰ, ਸਾਡੇ ਸਤਿਕਾਰਯੋਗ ਇਸ ਦਰਬਾਰ ਦੇ ਪੈਰੋਕਾਰ ਸਾਡੇ ਬਾਬਾ ਕਸ਼ਮੀਰ ਸਿੰਘ ਜੀ, ਉਹਨਾਂ ਦਾ ਸਨਮਾਨ ਜਿਹੜਾ ਨਾਲ ਹੀ ਕੀਤਾ ਜਾਵੇਗਾ।
ਨਾਮ ਤੁਹਾਡਾ ਜੀ?
ਇਹ ਮੇਰਾ ਨਾਂ ਜੀ ਕਸ਼ਮੀਰ ਸਿੰਘ।
ਬਾਬਾ ਜੀ, ਇਸ ਜਗ੍ਹਾ ਦਾ ਕੀ ਨਾਮ ਆ ਜਿੱਥੇ ਮੇਲਾ ਲੱਗ ਰਿਹਾ?
ਇਹ ਬਾਬਾ ਪੀਰ ਕੈਂਪ ਸ਼ਾਹ ਜੀ।
ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲੇ ਲੱਗਦੇ ਨੂੰ?
ਇੱਥੇ ਮੇਲਾ ਲੱਗਦਾ ਨੂੰ ਬਹੁਤ ਚਿਰ ਹੋ ਗਿਆ ਜੀ।
ਇਸ ਪਿੰਡ ਦਾ ਇਹ ਪਿੰਡ ਦਾ ਕੀ ਨਾਮ ਆ?
ਪਿੰਡ ਚੂਹੜਪੁਰਾ ਜੀ ਸਾਡਾ।
ਇਹ ਜ਼ਿਲ੍ਹਾ?
ਜ਼ਿਲ੍ਹਾ ਆਪਣੇ kapurthala ਤੇ ਤਹਿਸੀਲ ਸੁਲਤਾਨਪੁਰ।
ਬਾਬਾ ਜੀ ਜਿਹੜੇ ਬਾਬਾ ਜੀ, ਇਹ ਜਗ੍ਹਾ ਦੀ ਜਗ੍ਹਾ ਦੀ ਮਾਨਤਾ ਕੀ ਆ?
ਇਹਦੀ ਮੰਨਤਾ ਬਹੁਤ ਜ਼ਿਆਦੀ ਹੈ ਜੀ।
ਇਤਿਹਾਸ ਕੀ ਇਹਦਾ?
ਇਹਦਾ ਇਤਿਹਾਸ ਬਹੁਤ ਆ ਜੀ। ਇੱਥੇ ਤਾਂ ਦੁਨੀਆ ਦਾ ਆਉਂਦੇ ਆ ਤੇ ਐ ਨਜ਼ਾਰੇ ਤਰਦੇ ਜਾਂਦੀ ਦੁਨੀਆ ਜੀ ਇੱਥੇ ਵਾ।
ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਸੇਵਾ ਕਰਦਿਆਂ ਨੂੰ?
ਮੈਨੂੰ ਇੱਥੇ ਹੋ ਗਿਆ ਜੀ, ਮੈਂ ਨਿੱਕਾ ਜਿਹਾ ਹੁੰਦਾ ਇੱਥੇ ਸੇਵਾ ਕਰਾਉਂਦਾ ਰਿਹਾ ਆਪਦੇ ਭਰਾਵਾਂ ਦੇ ਨਾਲ, ਤੇ ਉਦੋਂ ਦਾ ਬਸ ਇੱਦਾਂ ਕੰਮ ਚੱਲਦਾ ਹੈ।
ਹਾਂਜੀ, ਠੀਕ ਹੈ। ਜਿੱਦਾਂ ਬਾਬਾ ਜੀ ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੋਣੀਆਂ ਮੱਥਾ ਟੇਕਣ ਜੀ।
ਹਾਂਜੀ, ਬਹੁਤ ਆਉਂਦੀਆਂ ਜੀ ਇੱਥੇ ਤੇ ਕੋਈ ਪਤਾ ਨਹੀਂ ਲੱਗਦਾ ਜੀ, ਇੱਥੇ ਦੁਨੀਆ ਆਉਂਦੀ ਤਰਦੀ ਜਾਂਦੀ ਦੁਨੀਆ ਜੀ।
ਬਾਬਾ ਜੀ, ਤੁਸੀਂ ਆਪਣਾ ਕੋਈ ਸੰਦੇਸ਼ ਸੰਗਤਾਂ ਨੂੰ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੇ ਇਹੋ ਹੀ ਸਾਰਿਆਂ ਨੂੰ ਜੀ ਆਇਆਂ ਤੇ ਲੈ ਤੂੰ ਕਾਕਾ ਕਹਿ ਮੁਬਾਰਕਾਂ ਸਾਰਿਆਂ ਨੂੰ ਜੀ, ਤੇ ਆਖਰੀ ਸੰਗਤ ਨੂੰ, ਸਾਰੇ ਨਗਰ ਨੂੰ, ਨਾਕਾ ਜਿੰਨੇ ਵੀ ਹੈਗੇ ਜੀ ਸਾਰਿਆਂ ਨੂੰ ਜੀ।
ਠੀਕ। ਤੁਹਾਡਾ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦੂਲ ਸਿੰਘ ਸਿੰਘ, ਪਿੰਡ ਚੂਹੜਪੁਰ, ਜੋ ਕਿ ਸਾਡੇ ਅੱਜ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਮੇਲੇ ਦੀ ਰਸਮ ਕੀਤੀ ਜਾ ਰਹੀ ਆ, ਸਾਡੀ ਕਮੇਟੀ ਔਰ ਪਿੰਡ ਨਗਰ ਸਮੂਹ ਲਾਗੇ ਲਾਗੇ ਇਲਾਕਾ ਨਿਵਾਸੀ ਮੇਰੇ ਵੀਰ ਜੋ ਐਨ ਆਰ ਆਈ ਸਾਡੇ ਭਰਾ, ਸਾਡੇ ਬੱਚੇ ਬਾਹਰ ਕੈਨੇਡਾ ਵਿਦੇਸ਼ਾਂ ਵਿੱਚ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇੱਥੇ ਮੇਲਾ ਕਰਾਇਆ ਜਾ ਰਿਹਾ ਵਾ, ਜੋ ਕਿ ਉਸੇ ਤਰ੍ਹਾਂ ਅਸੀਂ ਅੱਜ ਮੇਲੇ ਦੀ ਰਸਮ ਨਾਲ ਸਾਡੇ ਕਲਾਕਾਰ ਸਾਹਿਬ ਹੋਰ ਸਾਰੇ ਮਤਲਬ ਮੇਲਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਰਿਹਾ ਸਾਡੇ ਨਗਰ ਸਹਿਯੋਗ।
ਵਾਹਿਗੁਰੂ ਜੀ, ਕਿੰਨਾ ਟਾਈਮ ਹੋ ਗਿਆ ਮੇਲਾ ਚੱਲਦੇ ਨੂੰ?
ਇਹ ਜੀ ਸਾਡੀ ਸੁਰ ਤੋਂ ਪਹਿਲਾਂ ਦਾ ਚੱਲਦਾ ਆ ਰਿਹਾ ਵਾ ਤੇ ਅਸੀਂ ਜਦ ਹੀ ਥੋੜ੍ਹੇ ਪਹਿਲਾਂ ਥੋੜ੍ਹਾ ਹੌਲੀ ਹੌਲੀ ਠੰਡਾ ਠੰਡਾ ਤਰੀਕੇ ਨਾਲ ਹੁੰਦਾ, ਇਕੱਲੀਆਂ ਦੇਗਾਂ ਵਗੈਰਾ ਛੋਟੀ ਮੋਟੀ ਰਸਮ ਦੇ ਨਾਲ ਮੇਲਾ ਮੈਂ ਇਸ ਤਰ੍ਹਾਂ।
ਅੱਛਾ ਜੀ।
ਹੁਣ ਜਿੱਦਾਂ ਜਿੱਦਾਂ ਮਹਾਰਾਜ ਤਰੱਕੀ ਬਖਸ਼ਦਾ, ਉਸੇ ਤਰ੍ਹਾਂ ਇਹ ਸਾਡੇ ਤਰੱਕੀ ਦੇ ਰਾਹ 'ਤੇ ਮੇਲਾ ਹਰ ਸਾਲ ਵੱਧ ਤੋਂ ਵੱਧ ਜਾ ਕੇ ਅੱਗੇ ਕਰਾਈਦਾ ਜੀ ਅਸੀਂ।
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਹਾਂਜੀ,
ਅੱਜ ਦੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਅੱਜ ਦੇ ਮੇਲੇ ਵਿੱਚ ਜੀ ਸਾਡੇ ਕੁਲਦੀਪ ਰਸੀਲਾ ਜੀ ਆ ਤੇ ਬੀਬੀ ਨਾਲ ਜਸਪ੍ਰੀਤ ਜੀ ਆ ਤੇ ਹੋਰ ਵਗੈਰਾ ਨਾਲ ਕਵਾਲੀਆਂ ਵਾਲੇ ਸੀ, ਹੋਰ ਵੀ ਮਤਲਬ ਜਿੱਦਾਂ ਜਿੱਦਾਂ ਆਏ ਆ ਤੇ ਸੇਮ ਕਲਾਕਾਰ ਸਾਡੇ ਕੁਲਦੀਪ ਰਸੀਲਾ ਜੀ ਆਏ ਆ ਜੀ ਜਿਹੜੇ।
ਠੀਕ ਹੈ। ਇੱਕ ਵਾਹਿਗੁਰੂ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਤੁਸੀਂ ਵਧੀਆ ਤਰੀਕੇ ਦੇ ਨਾਲ ਬਚੋ, ਜਿਹੜਾ ਨਸ਼ੇ ਦਾ, ਗੋਲੀਆਂ ਦਾ ਦਾਇਰਾ, ਚਿੱਟੇ ਦਾ, ਸਮੈਕ ਦਾ, ਇਹ ਤੋਂ ਬਚ ਕੇ ਤੇ ਆਪਣਾ ਜੀਵਨ ਦਾ ਸੁਧਾਰ ਕਰੋ। ਤੇ ਅਸੀਂ ਬੱਚਿਆਂ ਦੇ ਮਾਂ ਪਿਓ ਨੂੰ ਵੀ ਕਹਿੰਦੇ, ਬੱਚਿਆਂ ਨੂੰ ਇਕੱਲੇ ਜਿਹੜਾ ਬੱਚਿਆਂ ਦਾ ਮਾਂ ਪਿਓ ਬੱਚਿਆਂ ਦੀ ਦੇਖਭਾਲ ਕਰੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇੱਥੇ ਕੰਟਰੋਲ ਪਾਇਆ ਜਾਵੇ ਜਿਹੜਾ ਗੋਲੀਆਂ ਦਾ ਦੌਰ ਚੱਲਿਆ ਹੈ ਪੰਜਾਬ ਦੇ ਵਿੱਚ ਸਾਡੇ ਜੀ।
ਠੀਕ ਹੈ ਵਾਹਿਗੁਰੂ, ਸ਼ੁਕਰੀਆ।